Alberta ਦੇ ਪ੍ਰੀਮੀਅਰ ਡੈਨੀਅਲ ਸਮਿਥ ਦਾ ਕਹਿਣਾ ਹੈ ਕਿ Canada ਦਾ ਹਾਲ ਹੀ ਦੇ ਵਿੱਚ ਖਸਰਾ ਖਤਮ ਕਰਨ ਦਾ ਦਰਜਾ ਗੁਆਉਣਾ ਚਿੰਤਾਜਨਕ ਹੈ, ਪਰ ਹੋ ਸਕਦਾ ਹੈ ਕਿ ਉਸ ਦੀ ਸਰਕਾਰ ਦੇ ਕੋਲ ਇਸ ਨੂੰ ਵਾਪਸ ਪ੍ਰਾਪਤ ਕਰਨ ਦੇ ਵਿੱਚ ਮਦਦ ਕਰਨ ਦੇ ਲਈ ਹੋਰ ਬਹੁਤ ਸਾਰੇ ਵਿਕਲਪ ਨਾ ਹੋਣ। ਸਮਿਥ ਨੇ ਕੈਲਗਰੀ ਦੇ ਵਿੱਚ ਇੱਕ ਗੈਰ ਸੰਬੰਧਿਤ ਨਿਊਜ਼ ਕਾਨਫਰੰਸ ਦੇ ਵਿੱਚ ਕਿਹਾ ਕਿ ਇਸ ਬਹੁਤ ਹੀ ਛੂਤ ਵਾਲੀ ਬਿਮਾਰੀ ਨੂੰ ਕੰਟਰੋਲ ਕਰਨਾ ਔਖਾ ਹੋਇਆ ਪਿਆ ਹੈ, ਖਾਸ ਕਰਕੇ ਕਿਉਂਕਿ ਲੋਕ ਦੁਨੀਆ ਭਰ ਦੇ ਇੱਕ ਸੂਬੇ ਤੋਂ ਦੂਜੇ ਸੂਬੇ ਜਾਂ ਫਿਰ Alberta ਵਿੱਚ ਸੁਤੰਤਰ ਤੌਰ ਤੇ ਯਾਤਰਾ ਕਰ ਸਕਦੇ ਨੇ। ਸਮਿਥ ਨੇ ਸ਼ੁੱਕਰਵਾਰ ਨੂੰ ਕਿਹਾ, ਮੈਨੂੰ ਲੱਗਦਾ ਹੈ ਕਿ ਇਹ ਹਰ ਕਿਸੇ ਉੱਤੇ ਨਿਰਭਰ ਕਰਦਾ ਹੈ ਤੇ ਉਹ ਇਹ ਯਕੀਨੀ ਬਣਾਉਣ ਦੀ ਕੋਸ਼ਿਸ਼ ਦੇ ਵਿੱਚ ਚੌਕਸ ਰਹੇ ਕਿ ਇਹ ਬਿਮਾਰੀ ਨਾ ਫੈਲੇ। ਇਸ ਕਰਕੇ ਅਸੀਂ ਇਹ ਯਕੀਨੀ ਬਣਾਇਆ ਕਿ ਹਰ ਕੋਈ ਜਾਣਦਾ ਹੋਵੇ ਕਿ ਕਦੋਂ ਕੋਈ ਪ੍ਰਕੋਪ ਫੈਲੇ। ਇਸ ਕਰਕੇ ਅਸੀਂ ਇਹ ਯਕੀਨੀ ਬਣਾਇਆ ਕਿ ਹਰ ਕੋਈ ਜਾਣਦਾ ਹੋਵੇ ਕਿ ਕਦੋਂ ਕੋਈ ਪ੍ਰਕੋਪ ਫੈਲਿਆ ਜਾਂ ਕਦੋਂ ਕੋਈ ਕੇਸ ਪਛਾਣਿਆ ਗਿਆ। ਅਸੀਂ ਇਸ ਨੂੰ ਆਪਣੀ ਵੈਬਸਾਈਟ ਉੱਤੇ ਪਾ ਦਿੱਤਾ ਹੈ ਤਾਂ ਜੋ ਉਹ ਦੇਖ ਸਕਣ ਕਿ ਕਿਹੜੀ ਜਗ੍ਹਾ ਹੈ, ਆਪਣੇ ਜੋਖਮ ਦੇ ਪੱਧਰ ਦਾ ਖੁਦ ਨਿਰਣੇ ਕਰ ਸਕਣ ਜੇਕਰ ਉਹਨਾਂ ਨੂੰ ਲੱਛਣ ਦਿਖਾਈ ਦਿੰਦੇ ਨੇ ਤਾਂ ਜੋ ਉਹ ਤੁਰੰਤ ਹੱਲ ਕਰਨ ਦੇ ਯੋਗ ਹੋ ਸਕਣ। ਜਦੋਂ ਕਿ ਇਸ ਸਾਲ ਲਗਭਗ ਹਰ ਸੂਬੇ ਦੇ ਵਿੱਚ ਖਸਰੇ ਦੇ ਇਨਫੈਕਸ਼ਨ ਦੀ ਰਿਪੋਰਟ ਆਈ ਹੈ ਤੇ Alberta ਤੇ ਓਨਟਾਰੀਓ ਕੁੱਲ ਮਾਮਲਿਆਂ ਦੇ ਵਿੱਚ ਸਭ ਤੋਂ ਅੱਗੇ ਪਾਏ ਗਏ ਨੇ।
It is concerning. I've been watching this for some time. I gather that there were 6 or 7 provinces that had a difficulty with measles this season. We know that our first ground zero case happened, I believe, at a wedding in Ontario. And there are a couple of different communities, our Hutterite communities and our Mennonite communities, which do tend to have a lower vaccination rate. We did do some targeted campaigning to increase the vaccination rate. We were quite successful. We saw an uptake, a 50% uptake in the number of measles vaccinations in some of those communities that tended to have a lower vaccination rate. And I'm glad to see as well that the numbers appear to be abating. I think the last time I looked, we still had an outbreak of a handful of cases. But I think it's up to everybody to be vigilant in trying to make sure that this disease doesn't spread. It can have devastating impacts, especially on young kids. And so we want to make sure that everyone knows it's available.
ਇੱਥੇ ਦੱਸਣਾ ਬਣਦਾ ਕਿ Alberta ਦੇ ਵਿੱਚ ਮਾਰਚ ਤੋਂ ਲੈ ਕੇ ਹੁਣ ਤੱਕ ਲਗਭਗ 2000 ਕੇਸ ਸਾਹਮਣੇ ਆਏ ਨੇ, ਜਦੋਂ ਕਿ ਓਨਟਾਰੀਓ ਦੇ ਵਿੱਚ 2024 ਦੇ ਪਤਝੜ ਤੋਂ ਲੈ ਕੇ ਹੁਣ ਤੱਕ ਲਗਭਗ 2400 ਪੁਸ਼ਟੀ ਕੀਤੇ ਅਤੇ ਸੰਭਾਵਿਤ ਕੇਸ ਸਾਹਮਣੇ ਆਏ ਨੇ। Alberta ਦੇ ਵਿੱਚ 150 ਤੋਂ ਵੱਧ ਲੋਕਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਸੂਬੇ ਨੇ ਪਿਛਲੇ ਮਹੀਨੇ ਆਪਣੀ ਪਹਿਲੀ ਮੌਤ ਦੀ ਰਿਪੋਰਟ ਦਰਜ ਕੀਤੀ ਸੀ। Alberta ਦੇ ਪ੍ਰੀਮੀਅਰ ਡੈਨੀਅਲ ਸਮਿਥ ਦਾ ਕਹਿਣਾ ਹੈ ਕਿ Canada ਦਾ ਹਾਲ ਹੀ ਦੇ ਵਿੱਚ ਖਸਰਾ ਖਤਮ ਕਰਨ ਦਾ ਦਰਜਾ ਗੁਆਉਣਾ ਚਿੰਤਾਜਨਕ ਹੈ, ਪਰ ਹੋ ਸਕਦਾ ਹੈ ਕਿ ਉਸ ਦੀ ਸਰਕਾਰ ਦੇ ਕੋਲ ਇਸ ਨੂੰ ਵਾਪਸ ਪ੍ਰਾਪਤ ਕਰਨ ਦੇ ਵਿੱਚ ਮਦਦ ਕਰਨ ਦੇ ਲਈ ਹੋਰ ਬਹੁਤ ਸਾਰੇ ਵਿਕਲਪ ਨਾ ਹੋਣ। ਸਮਿਥ ਨੇ ਕੈਲਗਰੀ ਦੇ ਵਿੱਚ ਇੱਕ ਗੈਰ ਸੰਬੰਧਿਤ ਨਿਊਜ਼ ਕਾਨਫਰੰਸ ਦੇ ਵਿੱਚ ਕਿਹਾ ਕਿ ਇਸ ਬਹੁਤ ਹੀ ਛੂਤ ਵਾਲੀ ਬਿਮਾਰੀ ਨੂੰ ਕੰਟਰੋਲ ਕਰਨਾ ਔਖਾ ਹੋਇਆ ਪਿਆ ਹੈ, ਖਾਸ ਕਰਕੇ ਕਿਉਂਕਿ ਲੋਕ ਦੁਨੀਆ ਭਰ ਦੇ ਇੱਕ ਸੂਬੇ ਤੋਂ ਦੂਜੇ ਸੂਬੇ ਜਾਂ ਫਿਰ Alberta ਵਿੱਚ ਸੁਤੰਤਰ ਤੌਰ ਤੇ ਯਾਤਰਾ ਕਰ ਸਕਦੇ ਨੇ।
ਸਮਿਥ ਨੇ ਸ਼ੁੱਕਰਵਾਰ ਨੂੰ ਕਿਹਾ, ਮੈਨੂੰ ਲੱਗਦਾ ਹੈ ਕਿ ਇਹ ਹਰ ਕਿਸੇ ਉੱਤੇ ਨਿਰਭਰ ਕਰਦਾ ਹੈ ਤੇ ਉਹ ਇਹ ਯਕੀਨੀ ਬਣਾਉਣ ਦੀ ਕੋਸ਼ਿਸ਼ ਦੇ ਵਿੱਚ ਚੌਕਸ ਰਹੇ ਕਿ ਇਹ ਬਿਮਾਰੀ ਨਾ ਫੈਲੇ। ਇਸ ਕਰਕੇ ਅਸੀਂ ਇਹ ਯਕੀਨੀ ਬਣਾਇਆ ਕਿ ਹਰ ਕੋਈ ਜਾਣਦਾ ਹੋਵੇ ਕਿ ਕਦੋਂ ਕੋਈ ਪ੍ਰਕੋਪ ਫੈਲੇ। ਇਸ ਕਰਕੇ ਅਸੀਂ ਇਹ ਯਕੀਨੀ ਬਣਾਇਆ ਕਿ ਹਰ ਕੋਈ ਜਾਣਦਾ ਹੋਵੇ ਕਿ ਕਦੋਂ ਕੋਈ ਪ੍ਰਕੋਪ ਫੈਲਿਆ ਜਾਂ ਕਦੋਂ ਕੋਈ ਕੇਸ ਪਛਾਣਿਆ ਗਿਆ। ਅਸੀਂ ਇਸ ਨੂੰ ਆਪਣੀ ਵੈਬਸਾਈਟ ਉੱਤੇ ਪਾ ਦਿੱਤਾ ਹੈ ਤਾਂ ਜੋ ਉਹ ਦੇਖ ਸਕਣ ਕਿ ਕਿਹੜੀ ਜਗ੍ਹਾ ਹੈ, ਆਪਣੇ ਜੋਖਮ ਦੇ ਪੱਧਰ ਦਾ ਖੁਦ ਨਿਰਣੈ ਕਰ ਸਕਣ ਜੇਕਰ ਉਹਨਾਂ ਨੂੰ ਲੱਛਣ ਦਿਖਾਈ ਦਿੰਦੇ ਨੇ ਤਾਂ ਜੋ ਉਹ ਤੁਰੰਤ ਹੱਲ ਕਰਨ ਦੇ ਯੋਗ ਹੋ ਸਕਣ। ਜਦੋਂ ਕਿ ਇਸ ਸਾਲ ਲਗਭਗ ਹਰ ਸੂਬੇ ਦੇ ਵਿੱਚ ਖਸਰੇ ਦੇ ਇਨਫੈਕਸ਼ਨ ਦੀ ਰਿਪੋਰਟ ਆਈ ਹੈ ਤੇ Alberta ਤੇ ਓਨਟਾਰੀਓ ਕੁੱਲ ਮਾਮਲਿਆਂ ਦੇ ਵਿੱਚ ਸਭ ਤੋਂ ਅੱਗੇ ਪਾਏ ਗਏ ਨੇ।
It is concerning. I've been watching this for some time. I gather that there were 6 or 7 provinces that had a difficulty with measles this season. We know that our first ground zero case happened, I believe, at a wedding in Ontario. And there are a couple of different communities, our Hutterite communities and our Mennonite communities, which do tend to have a lower vaccination rate. We did do some targeted campaigning to increase the vaccination rate. We were quite successful. We saw an uptake, a 50% uptake in the number of measles vaccinations in some of those communities that tended to have a lower vaccination rate. And I'm glad to see as well that the numbers appear to be abating. I think the last time I looked, we still had an outbreak of a handful of cases. But I think it's up to everybody to be vigilant in trying to make sure that this disease doesn't spread. It can have devastating impacts, especially on young kids. And so we want to make sure that everyone knows it's available.
ਇੱਥੇ ਦੱਸਣਾ ਬਣਦਾ ਹੈ ਕਿ Alberta ਦੇ ਵਿੱਚ ਮਾਰਚ ਤੋਂ ਲੈ ਕੇ ਹੁਣ ਤੱਕ ਲਗਭਗ 2000 ਕੇਸ ਸਾਹਮਣੇ ਆਏ ਨੇ, ਜਦੋਂ ਕਿ ਓਨਟਾਰੀਓ ਦੇ ਵਿੱਚ 2024 ਦੇ ਪਤਝੜ ਤੋਂ ਲੈ ਕੇ ਹੁਣ ਤੱਕ ਲਗਭਗ 2400 ਪੁਸ਼ਟੀ ਕੀਤੇ ਅਤੇ ਸੰਭਾਵਿਤ ਕੇਸ ਸਾਹਮਣੇ ਆਏ ਨੇ। Alberta ਦੇ ਵਿੱਚ 150 ਤੋਂ ਵੱਧ ਲੋਕਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਸੂਬੇ ਨੇ ਪਿਛਲੇ ਮਹੀਨੇ ਆਪਣੀ ਪਹਿਲੀ ਮੌਤ ਦੀ ਰਿਪੋਰਟ ਦਰਜ ਕੀਤੀ ਸੀ। Alberta ਦੇ ਪ੍ਰੀਮੀਅਰ ਡੈਨੀਅਲ ਸਮਿਥ ਦਾ ਕਹਿਣਾ ਹੈ ਕਿ Canada ਦਾ ਹਾਲ ਹੀ ਦੇ ਵਿੱਚ ਖਸਰਾ ਖਤਮ ਕਰਨ ਦਾ ਦਰਜਾ ਗੁਆਉਣਾ ਚਿੰਤਾਜਨਕ ਹੈ, ਪਰ ਹੋ ਸਕਦਾ ਹੈ ਕਿ ਉਸ ਦੀ ਸਰਕਾਰ ਦੇ ਕੋਲ ਇਸ ਨੂੰ ਵਾਪਸ ਪ੍ਰਾਪਤ ਕਰਨ ਦੇ ਵਿੱਚ ਮਦਦ ਕਰਨ ਦੇ ਲਈ ਹੋਰ ਬਹੁਤ ਸਾਰੇ ਵਿਕਲਪ ਨਾ ਹੋਣ। ਸਮਿਥ ਨੇ ਕੈਲਗਰੀ ਦੇ ਵਿੱਚ ਇੱਕ ਗੈਰ ਸੰਬੰਧਿਤ ਨਿਊਜ਼ ਕਾਨਫਰੰਸ ਦੇ ਵਿੱਚ ਕਿਹਾ ਕਿ ਇਸ ਬਹੁਤ ਹੀ ਛੂਤ ਵਾਲੀ ਬਿਮਾਰੀ ਨੂੰ ਕੰਟਰੋਲ ਕਰਨਾ ਔਖਾ ਹੋਇਆ ਪਿਆ ਹੈ, ਖਾਸ ਕਰਕੇ ਕਿਉਂਕਿ ਲੋਕ ਦੁਨੀਆ ਭਰ ਦੇ ਇੱਕ ਸੂਬੇ ਤੋਂ ਦੂਜੇ ਸੂਬੇ ਜਾਂ ਫਿਰ Alberta ਵਿੱਚ ਸੁਤੰਤਰ ਤੌਰ ਤੇ ਯਾਤਰਾ ਕਰ ਸਕਦੇ ਨੇ। ਸਮਿਥ ਨੇ ਸ਼ੁੱਕਰਵਾਰ ਨੂੰ ਕਿਹਾ, ਮੈਨੂੰ ਲੱਗਦਾ ਹੈ ਕਿ ਇਹ ਹਰ ਕਿਸੇ ਉੱਤੇ ਨਿਰਭਰ ਕਰਦਾ ਹੈ ਤੇ ਉਹ ਇਹ ਯਕੀਨੀ ਬਣਾਉਣ ਦੀ ਕੋਸ਼ਿਸ਼ ਦੇ ਵਿੱਚ ਚੌਕਸ ਰਹੇ ਕਿ ਇਹ ਬਿਮਾਰੀ ਨਾ ਫੈਲੇ। ਇਸ ਕਰਕੇ ਅਸੀਂ ਇਹ ਯਕੀਨੀ ਬਣਾਇਆ ਕਿ ਹਰ ਕੋਈ ਜਾਣਦਾ ਹੋਵੇ ਕਿ ਕਦੋਂ ਕੋਈ ਪ੍ਰਕੋਪ ਫੈਲੇ। ਇਸ ਕਰਕੇ ਅਸੀਂ ਇਹ ਯਕੀਨੀ ਬਣਾਇਆ ਕਿ ਹਰ ਕੋਈ ਜਾਣਦਾ ਹੋਵੇ ਕਿ ਕਦੋਂ ਕੋਈ ਪ੍ਰਕੋਪ ਫੈਲਿਆ ਜਾਂ ਕਦੋਂ ਕੋਈ ਕੇਸ ਪਛਾਣਿਆ ਗਿਆ। ਅਸੀਂ ਇਸ ਨੂੰ ਆਪਣੀ ਵੈਬਸਾਈਟ ਉੱਤੇ ਪਾ ਦਿੱਤਾ ਹੈ ਤਾਂ ਜੋ ਉਹ ਦੇਖ ਸਕਣ ਕਿ ਕਿਹੜੀ ਜਗ੍ਹਾ ਹੈ, ਆਪਣੇ ਜੋਖਮ ਦੇ ਪੱਧਰ ਦਾ ਖੁਦ ਨਿਰਣੇ ਕਰ ਸਕਣ ਜੇਕਰ ਉਹਨਾਂ ਨੂੰ ਲੱਛਣ ਦਿਖਾਈ ਦਿੰਦੇ ਨੇ, ਤਾਂ ਜੋ ਉਹ ਤੁਰੰਤ ਹੱਲ ਕਰਨ ਦੇ ਯੋਗ ਹੋ ਸਕਣ। ਜਦੋਂ ਕਿ ਇਸ ਸਾਲ ਲਗਭਗ ਹਰ ਸੂਬੇ ਦੇ ਵਿੱਚ ਖਸਰੇ ਦੀ ਇਨਫੈਕਸ਼ਨ ਦੀ ਰਿਪੋਰਟ ਆਈ ਹੈ ਤੇ Alberta ਤੇ ਓਨਟਾਰੀਓ ਕੁੱਲ ਮਾਮਲਿਆਂ ਦੇ ਵਿੱਚ ਸਭ ਤੋਂ ਅੱਗੇ ਪਾਏ ਗਏ ਨੇ।
It is concerning. I've been watching this for some time. I gather that there were 6 or 7 provinces that had a difficulty with measles this season. We know that our first ground zero case happened, I believe, at a wedding in Ontario. And there are a couple of different communities, our Hutterite communities and our Mennonite communities, which do tend to have a lower vaccination rate. We did do some targeted campaigning to increase the vaccination rate. We were quite successful. We saw an uptake, a 50% uptake in the number of measles vaccinations in some of those communities that tended to be have a lower vaccination rate. And I'm glad to see as well that the numbers appear to be abating. I think the last time I looked, we still had an outbreak of a handful of cases. But I think it's up to everybody to be vigilant in trying to make sure that this disease doesn't spread. It can have devastating impacts, especially on young kids. And so we want to make sure that everyone knows it's available.
ਇੱਥੇ ਦੱਸਣਾ ਬਣਦਾ ਹੈ ਕਿ Alberta ਦੇ ਵਿੱਚ ਮਾਰਚ ਤੋਂ ਲੈ ਕੇ ਹੁਣ ਤੱਕ ਲਗਭਗ 2000 ਕੇਸ ਸਾਹਮਣੇ ਆਏ ਨੇ, ਜਦੋਂ ਕਿ ਓਨਟਾਰੀਓ ਦੇ ਵਿੱਚ 2024 ਦੇ ਪਤਝੜ ਤੋਂ ਲੈ ਕੇ ਹੁਣ ਤੱਕ ਲਗਭਗ 2400 ਪੁਸ਼ਟੀ ਕੀਤੇ ਅਤੇ ਸੰਭਾਵਿਤ ਕੇਸ ਸਾਹਮਣੇ ਆਏ ਨੇ। Alberta ਦੇ ਵਿੱਚ 150 ਤੋਂ ਵੱਧ ਲੋਕਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਸੂਬੇ ਨੇ ਪਿਛਲੇ ਮਹੀਨੇ ਆਪਣੀ ਪਹਿਲੀ ਮੌਤ ਦੀ ਰਿਪੋਰਟ ਦਰਜ ਕੀਤੀ ਸੀ। ਇੱਥੇ ਦੱਸਣਾ ਬਣਦਾ ਹੈ ਕਿ Alberta ਦੇ ਵਿੱਚ ਮਾਰਚ ਤੋਂ ਲੈ ਕੇ ਹੁਣ ਤੱਕ ਲਗਭਗ 2000 ਕੇਸ ਸਾਹਮਣੇ ਆਏ ਨੇ, ਜਦੋਂ ਕਿ ਓਨਟਾਰੀਓ ਦੇ ਵਿੱਚ 2024 ਦੇ ਪਤਝੜ ਤੋਂ ਲੈ ਕੇ ਹੁਣ ਤੱਕ ਲਗਭਗ 2400 ਪੁਸ਼ਟੀ ਕੀਤੇ ਅਤੇ ਸੰਭਾਵਿਤ ਕੇਸ ਸਾਹਮਣੇ ਆਏ ਨੇ। Alberta ਦੇ ਵਿੱਚ 150 ਤੋਂ ਵੱਧ ਲੋਕਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਸੂਬੇ ਨੇ ਪਿਛਲੇ ਮਹੀਨੇ ਆਪਣੀ ਪਹਿਲੀ ਮੌਤ ਦੀ ਰਿਪੋਰਟ ਦਰਜ ਕੀਤੀ ਸੀ। ਇੱਥੇ ਦੱਸਣਾ ਬਣਦਾ ਹੈ ਕਿ Alberta ਦੇ ਵਿੱਚ ਮਾਰਚ ਤੋਂ ਲੈ ਕੇ ਹੁਣ ਤੱਕ ਲਗਭਗ 2000 ਕੇਸ ਸਾਹਮਣੇ ਆਏ ਨੇ, ਜਦੋਂ ਕਿ ਓਨਟਾਰੀਓ ਦੇ ਵਿੱਚ 2024 ਦੇ ਪਤਝੜ ਤੋਂ ਲੈ ਕੇ ਹੁਣ ਤੱਕ ਲਗਭਗ 2400 ਪੁਸ਼ਟੀ ਕੀਤੇ ਅਤੇ ਸੰਭਾਵਿਤ ਕੇਸ ਸਾਹਮਣੇ ਆਏ ਨੇ। Alberta ਦੇ ਵਿੱਚ 150 ਤੋਂ ਵੱਧ ਲੋਕਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਸੂਬੇ ਨੇ ਪਿਛਲੇ ਮਹੀਨੇ ਆਪਣੀ ਪਹਿਲੀ ਮੌਤ ਦੀ ਰਿਪੋਰਟ ਦਰਜ ਕੀਤੀ ਸੀ।